ਹੈਲੋ ਐਂਡ welcome guys, ਕਿਵੇਂ ਤੁਸੀਂ ਸਾਰੇ? ਘੈਂਟ ਹੋਵੋਗੇ, ਆਪਾਂ ਪੂਰੇ ਘੈਂਟ ਆ। ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਕਿ ਆਪਣਾ ਚੋਬਰ ਇੱਥੇ ਖੜਾ ਸੀ, ਆਪਾਂ ਧੋਤਾ ਸੀ ਹਨਾ, ਤੇ ਫਾਈਨਲੀ ਇੱਥੇ ਆਪਾਂ ਤਾਂ ਚੜਾ ਲਿਆ। ਤੇ ਇੱਕ ਹੋਰ ਕਾਂਡ ਹੋ ਗਿਆ ਕਿ ਲਾਈਟਾਂ ਤੇ ਇਹਦੀਆਂ ਪਿਛਲੀਆਂ ਉਹ ਹੋਏ ਸੀ ਹਨਾ, ਵੀ ਆਹ ਲਾਈਟਾਂ ਇੰਡੀਕੇਟਰ ਤੇ ਹੋ ਗਈਆਂ ਤੇ ਪਿਛਲੀਆਂ ਜਗਣੋਂ ਹਟ ਗਈਆਂ ਸੀ, ਥੱਲੜੀਆਂ ਜਿਹੜੀ ਥੱਲੇ ਲਾਈਆਂ ਹਨਾ, ਕਿਉਂਕਿ ਤਾਰ ਕੋਈ ਅਰਥ ਕਰਦੀ ਹੈ। ਤੇ ਇੱਕ ਹੋਰ ਕਾਂਡ ਹੋ ਗਿਆ, ਵੇਖੋ ਇਹਦੇ ਵਿੱਚ ਪਾਣੀ ਵੜ ਗਿਆ ਹਰਨ 'ਚ। ਹੁਣ ਹਰਨ ਆਹ ਵੇਖੋ ਸਾਰਾ ਪਾਣੀ, ਪਤਾ ਨਹੀਂ ਇਹਦੇ 'ਚ ਤਾਂ ਦਿਖਦਾ ਵੀ ਨਹੀਂ ਯਾਰ। ਇਹ ਆਹ ਵੇਖੋ ਪਾਣੀ ਆ ਨਾ ਜਿਹੜਾ, ਇਹ ਇੱਕ ਮਿੰਟ ਇੱਥੇ ਦਿਖੂਗਾ। ਆਹ ਵੇਖੋ ਪਾਣੀ ਜਿਹੜਾ ਹੈਗਾ, ਆਹ ਪਾਣੀ ਸਾਰਾ, ਆਹ ਪਾਣੀ ਹੈ ਨਾ, ਇਹ ਆਹ ਵੇਖੋ, ਇਹ ਸਾਰਾ ਹਰਨ ਦੇ ਵਿੱਚੋਂ ਨਿਕਲਿਆ ਕਿਉਂਕਿ ਹਰਨ 'ਚ ਪਾਣੀ ਵੜ ਗਿਆ ਹਨਾ। ਹੁਣ ਕਿਹੜਾ ਮੈਂ ਇਹਨੂੰ ਪਾਣੀ ਠੀਕ ਮਾੜਾ ਮੋਟਾ ਸਾਫ਼ ਸੂਫ ਕਰੂੰਗਾ, ਤਾਰਾਂ ਤੂਰਾਂ ਮਾੜੀਆਂ ਮੋਟੀਆਂ ਸਾਫ਼ ਕਰੂੰਗਾ। ਵੀ ਉਵੇਂ ਤਾਰਾਂ 'ਚ ਤਾਂ ਟੇਪ ਵਲੇਟੀ ਆ, ਪਰ ਫਿਰ ਵੀ ਕੋਈ ਮਾੜਾ ਮੋਟਾ ਜਾਂ ਪਾਣੀ ਜਿਹਾ ਲੱਗ ਗਿਆ ਹੋਣਾ, ਤਾਂ ਕਰਕੇ ਮਾੜੀਆਂ ਮੋਟੀਆਂ ਸਾਰੀਆਂ ਸਾਫ਼ ਕਰ ਦਾਂਗੇ ਵਿੱਚੋਂ, ਮਾੜਾ ਮੋਟਾ ਕੋਈ ਚੀਜ਼ ਨਾਲ ਸਾਫ਼ ਕਰ ਦਾਂਗੇ। ਤੇ ਹੁਣ ਆਪਾਂ ਕਰਦੇ ਹਾਂ ਇਹਦੀਆਂ ਪਹਿਲਾਂ ਲਾਈਟਾਂ, ਥੱਲੜੀਆਂ ਲਾਈਟਾਂ ਜਗਦੀਆਂ, ਫਿਰ ਤੁਹਾਨੂੰ ਮਿਲਦੇ ਹਾਂ ਮੇਰੇ ਵੀਰੋ। ਨਹਾ ਨੂਹ ਕੇ ਰੈਡੀ ਹੋ ਗਏ ਤੇ ਦੇਖੋ ਇੱਕ ਵਾਰੀ ਮੌਸਮ ਬਾਹਲਾ ਬੱਦਲ ਆਈ ਜਾਂਦਾ ਚੜ੍ਹ ਕੇ, ਤੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਜਿਵੇਂ ਕਿ ਹੁਣ ਆਹ ਦੇਖੋ, ਆਪਾਂ ਆਹ ਸੁੱਚਾਂ ਮੈਂ ਲੈ ਆਇਆ ਉਹ, ਬਸ ਕਿਸੇ ਦਿਨ ਲਵਾ ਕੇ ਜਾ ਕੇ ਉੱਥੇ ਲਵਾਉਣੀਆਂ ਹੀ ਆ। ਵੇਖੋ ਪਹਿਲਾਂ ਆਹ ਜਿਹੜੀਆਂ ਲਾਈਟਾਂ ਸੀ ਸਾਰੀਆਂ ਇਹ ਜਗਦੀਆਂ ਸੀਗੀਆਂ ਇੰਡੀਕੇਟਰ ਤੇ, ਹੁਣ ਇਹ ਹੋ ਗਈਆਂ ਸਾਰੀਆਂ ਪਾਰਕਿੰਗ ਤੇ, ਠੀਕ ਆ। ਥੱਲੇ ਵੇਖੋ, ਥੱਲੇ ਜਿਹੜੀ ਸਭ ਤੋਂ ਉਰਲੀ ਉਰਲੀ ਲਾਈਨ ਆ, ਇਹ ਵੀ ਪਾਰਕਿੰਗ ਤੇ, ਪਰਲੀ ਲਾਈਨ ਵੀ ਪਾਰਕਿੰਗ ਤੇ, ਵਿਚਾਲੜੀ ਇੰਡੀਕੇਟਰਾਂ ਤੇ, ਇਹ ਇੰਡੀਕੇਟਰਾਂ ਤੇ, ਠੀਕ ਆ ਮੇਰੇ ਵੀਰੋ। ਜਦੋਂ ਇੰਡੀਕੇਟਰ ਛੱਡਾਂਗੇ ਪਾਰਕਿੰਗ 'ਚ, ਉਦੋਂ ਤੋਂ ਦੋਨੇ ਸਾਈਡਾਂ ਵਾਲੀਆਂ ਜਗਣੀਆਂ, ਉਵੇਂ ਵਿਚਾਲੜੀ ਜਗੂਗੀ, ਠੀਕ ਆ, ਬਿਨਾਂ ਪਾਰਕਿੰਗ ਤੋਂ। ਤੇ ਪਿੱਛੇ ਆਹ ਲਾਈਟ ਥੋੜ੍ਹੀ ਜਿਹੀ ਦੱਬਣ ਵਾਲੀ ਆ ਵਿੱਚੋਂ, ਤਾਂ ਕਰਕੇ ਵੇਖੋ ਹਨਾ। ਓਕੇ, ਲਾਈਟ ਥੋੜ੍ਹੀ ਜਿਹੀ ਨਾ ਐਂ ਕਰੇ ਤਾਂ ਜਗ ਜਾਂਦੀ, ਕਿਉਂਕਿ ਵਿੱਚ ਆਹ ਉੱਤੋਂ ਖੋਲ੍ਹ ਕੇ ਤੇ ਵਿੱਚ ਥੋੜ੍ਹੇ ਝਾੜ ਪੂੰਝੀ ਕਰਨ ਵਾਲੀ ਆ, ਉਹ ਹੈਗਾ ਰੇਤਾ ਰੂਤਾ ਜਿਹਾ ਹੈਗਾ, ਤਾਂ ਕਰਕੇ। ਤੇ ਥੱਲੇ ਵੇਖੋ ਕਿਹੜੀ ਕਿਹੜੀ ਲਾਈਟ ਜਗਦੀ, ਇੱਕ ਤਾਂ ਸਭ ਤੋਂ ਉਰਲੀ ਉਰਲੀ ਆਹ ਵਿਚਾਲੜੀ ਨਹੀਂ ਜਗਦੀ ਹਨਾ, ਉਹ ਪਰਲੀ ਸਾਈਡ ਵਾਲੀ ਜਗਦੀ ਆ, ਬਸ ਦੋਨੇ ਸਾਈਡਾਂ ਨਹੀਂ ਜਗਦੀਆਂ, ਵਿਚਾਲੜੀ ਕੋਈ ਵੀ ਨਹੀਂ ਜਗਦੀ, ਉਰਲੀ ਆ ਵਿਚਾਲੜੀ ਨਹੀਂ ਜਗਦੀ, ਉਹ ਸਾਈਡ ਵਾਲੀ ਹਨਾ ਹੈਗੀ ਹੈ ਇੰਡੀਕੇਟਰ ਤੇ, ਉਹ ਪਾਰਕਿੰਗ ਤੇ। ਪਾਰਕਿੰਗ ਤੇ ਵੇਖੋ ਹੁਣ ਕੱਲੀ ਆਹ ਜਗਦੀ ਹੈ, ਪਹਿਲਾਂ ਇੰਡੀਕੇਟਰ ਤੇ ਹੋ ਗਈ ਸੀ ਹਨਾ ਉਹ। ਤੇ ਹੁਣ ਪਾਰਕਿੰਗ ਬੰਦ ਕਰੋ। ਆਹ ਸੁੱਚਾਂ ਜਿਹੀਆਂ ਆਈਆਂ ਤਾਂ ਪਈਆਂ, ਬਸ ਲਵਾਇਆ ਨਹੀਂ ਜੀ, ਹੁਣ ਉਹ ਹੋਈ ਜਾਂਦਾ ਇੰਨਾ। ਤੇ ਹੁਣ ਜਿਵੇਂ ਇੰਡੀਕੇਟਰ ਛੱਡ ਰੱਖਿਆ, ਇੰਡੀਕੇਟਰ ਤੇ ਪਹਿਲਾਂ ਆਹ ਵੀ ਜਗਣ ਲੱਗ ਗਈਆਂ ਸੀਗੀਆਂ ਸਾਰੀਆਂ, ਇੰਡੀਕੇਟਰ ਤੇ ਹੀ ਜਗਦੀਆਂ ਸੀ ਇਹ, ਪਾਰਕਿੰਗ ਤੋਂ ਜਗਣੋਂ ਹਟ ਗਈਆਂ ਸੀ। ਆਹ ਵੇਖੋ ਹੁਣ ਇੰਡੀਕੇਟਰ ਜਗਦੀ ਨਾ ਸਹੀ, ਕਿਉਂਕਿ ਪਿੱਛੋਂ ਤਾਰ ਅਰਥ ਕਰੀ ਜਾਂਦੀ ਸੀ ਤਾਂ।
ਜਿਹੜੀ ਇੱਧਰ ਸੀ, ਇੱਧਰਲੀ ਤਾਰ ਮੈਂ ਕੱਲ੍ਹ ਚੰਗੀ ਤਰ੍ਹਾਂ ਚੈੱਕ ਨਹੀਂ ਕਰੀ, ਉੱਧਰ ਤਾਂ ਕੋਈ ਹੈ ਨਹੀਂ ਸੀਗੀ ਇਹ ਜਿਹੀ ਪ੍ਰੋਬਲਮ ਤਾਰ ਅਰਥ ਵਾਲੀ, ਪਰ ਇੱਧਰ ਸੀ ਜ਼ਿਆਦਾ। ਤੁਸੀਂ ਪਿਛਲੀ ਵੀਡੀਓ 'ਚ ਦੇਖਿਆ, ਉਵੇਂ ਮੈਂ ਦਿਖਾਈ ਨਹੀਂ ਤਾਰ, ਪਰ ਮੈਂ ਕਿਹਾ ਸੀ ਪਿਛਲੀ ਵੀਡੀਓ 'ਚ ਵੀ ਉੱਧਰ ਅਰਥ ਵਾਲੀ ਉਹ ਹੈਗਾ ਤਾਰ 'ਚ ਪ੍ਰੋਬਲਮ, ਪਰ ਇੱਧਰਲੀ ਇੱਥੇ ਜਿਹੀ ਪ੍ਰੋਬਲਮ ਸੀਗੀ। ਤੁਹਾਨੂੰ ਇੱਕ ਮਿੰਟ ਦਿਖਾਉਣੇ ਆ ਉਹ। ਦੇਖੋ ਹੁਣ ਇੰਡੀਕੇਟਰ ਜਗੀ ਜਾਂਦੇ ਆ, ਕੋਈ ਨਹੀਂ ਜਗਦੀ ਪਈ। ਅਤੇ ਥੱਲੇ ਕਿਹੜੀ ਜਗਦੀ ਪਈ ਆ? ਥੱਲੇ ਮੈਨੂੰ ਲੱਗਿਆ ਵਿਚਾਲੇ ਵਾਲੀ ਜਗੂਗੀ। ਹਾਂ, ਆਹ ਵੇਖੋ ਵਿਚਾਲੇ ਵਾਲੀ ਜਗਦੀ ਆ, ਸਾਈਡ ਵਾਲੀ ਆਹ ਵੀ ਨਹੀਂ ਜਗਦੀ, ਉਹ ਵੀ ਸਾਈਡ ਵਾਲੀ ਨਹੀਂ ਜਗਦੀ, ਵਿਚਾਲੜੀਆਂ ਸਾਰੀਆਂ ਸਾਈਡਾਂ ਵਾਲੀਆਂ ਜਗਦੀਆਂ ਪਈਆਂ, ਵਿਚਾਲੜੀਆਂ ਜਗਦੀਆਂ ਪਈਆਂ। ਅਤੇ ਪਿੱਛੇ ਦਾ ਇੰਡੀਕੇਟਰ ਵਾਲੇ ਵੀ ਇੰਡੀਕੇਟਰ ਜਗਦੀ ਹੈ ਕਿ ਨਹੀਂ। ਬਾਕੀ ਠੀਕ ਹੈ ਮਿੱਤਰੋ, ਇੱਕ ਵਾਰੀ ਚੈੱਕ ਕਰੋ। ਹੁਣ ਜੇ ਆਪਾਂ ਬ੍ਰੇਕ ਦੱਬੀਏ ਅਤੇ ਉਦੋਂ ਜਦੋਂ ਮੈਂ ਪਿਛਲੇ ਗੇੜ ਖੋਲ੍ਹਿਆ ਉਦੋਂ ਤਾਂ ਆਹ ਮਤਲਬ ਇੰਡੀਕੇਟਰਾਂ 'ਤੇ ਹੋ ਗਈ ਸੀ ਨਾ, ਹੈ ਨਾ। ਆਹ ਹੁਣ ਜਿਵੇਂ ਆਪਾਂ ਬ੍ਰੇਕ ਦੱਬ ਰੱਖਿਆ, ਉਦੋਂ ਪਿਛਲੇ ਗੇੜੇ ਬ੍ਰੇਕਾਂ 'ਤੇ ਹੋ ਗਈ ਸੀ, ਪਿਛਲੇ ਗੇੜੇ ਹੋ ਗਈ ਸੀ। ਜਿਵੇਂ ਇੱਕ ਵਾਰੀ ਮੈਂ ਕੱਲ੍ਹ ਪਰਸੋਂ ਖੋਲ੍ਹੀ ਸੀ ਇਹਨੂੰ, ਆਹ ਪਰਸੋਂ ਤਾਰਾਂ ਖੋਲ੍ਹ ਕੇ ਮੈਂ ਸੈੱਟ ਕੀਤੀਆਂ ਤਾਂ ਆਹ ਹੋ ਗਈਆਂ ਇੰਡੀਕੇਟਰ 'ਤੇ। ਉਦੋਂ 5, 10, 15 ਦਿਨ ਪਹਿਲਾਂ ਖੋਲ੍ਹੀਆਂ ਸੀਗੀਆਂ ਉਹ ਪਿੱਛੋਂ ਤਾਰਾਂ, ਅਤੇ ਇਹ ਫਿਰ ਹੋ ਗਈ ਸੀ ਬ੍ਰੇਕਾਂ 'ਤੇ, ਤਾਂ ਕਰਕੇ। ਅਤੇ ਪਹਿਲਾਂ ਹੁਣ ਚੈੱਕ ਕਰੋ, ਬ੍ਰੇਕ ਥੱਲੇ ਇੱਕ ਵੀ ਲਾਈਟ ਹੈ ਨਹੀਂ ਅਤੇ ਬ੍ਰੇਕ ਵਾਲੀਆਂ ਸਾਈਡ ਵਾਲੀਆਂ ਪਿਛਲੀਆਂ ਜਗਦੀਆਂ ਬ੍ਰੇਕ ਵਾਲੀਆਂ, ਬਾਕੀ ਕੋਈ ਨਹੀਂ ਜਗਦੀ ਬ੍ਰੇਕ ਵਾਲੀ। ਤੁਸੀਂ ਦੇਖੋ ਮੇਰੇ ਕੋਲ ਇੱਕ ਵੀ ਠੀਕ ਆ। ਅਤੇ ਥੋੜ੍ਹਾ ਜਿਹਾ ਕਾਂਡ ਹੋਰ ਹੋ ਗਿਆ ਸੀ ਇੱਕ, ਉਹ ਕੀ ਹੋ ਗਿਆ ਸੀ ਤੁਹਾਨੂੰ ਇੱਕ ਮਿੰਟ ਹੁਣੇ ਦਿਖਾ ਦਿੰਦੇ ਹਾਂ। ਉਹ ਆਹ ਤਾਂ ਬਾਕੀ ਓਕੇ ਆ, ਪਾਰਕਿੰਗ ਵਾਲੀ ਪਾਰਕਿੰਗ 'ਤੇ ਜਗਦੀ ਆ, ਇੰਡੀਕੇਟਰ ਵਾਲੀ ਇੰਡੀਕੇਟਰ 'ਤੇ ਵੇਖੋ, ਪਾਰਕਿੰਗ ਵਾਲੀ ਜਗਣ ਲੱਗ ਗਈ ਹੈ, ਦਿਸੀ ਜੀ ਹੋਣੀ ਆ ਤੁਹਾਨੂੰ। ਉਹ ਵੇਖੋ ਹੈ ਨਾ ਚਾਨਣ ਹੁੰਦਾ, ਇਹ ਸਾਰੀਆਂ ਇਹਨਾਂ ਲਾਈਟਾਂ ਦੀ ਆ ਇਹਨਾਂ ਦਾ, ਠੀਕ ਆ। ਅਤੇ ਇੰਡੀਕੇਟਰ ਵਾਲੀ ਇੰਡੀਕੇਟਰ 'ਤੇ ਹੋ ਗਈ, ਪਾਰਕਿੰਗ ਵਾਲੀ ਪਾਰਕਿੰਗ 'ਤੇ ਹੋ ਗਈ। ਓਕੇ ਦੀ ਰਿਪੋਰਟ। ਅਤੇ ਇੱਧਰ ਵੇਖੋ, ਅੱਛਾ, ਅਤੇ ਹੁਣ ਹੋ ਗਿਆ ਸੀ ਇੱਕ ਕਾਂਡ ਹੋਰ। ਉਹ ਕੀ ਹੋ ਗਿਆ ਸੀ, ਆਹ ਤਾਰ ਇਹਦੇ ਵਿੱਚ ਪਾਣੀ ਉੱਠ ਗਿਆ ਸੀ, ਤਾਂ ਮੈਂ ਇਹਨੂੰ ਹੁਣ ਆਹ ਤਾਰਾਂ ਤੂਰਾਂ ਸਾਰੀਆਂ ਖੋਲ੍ਹ ਕੇ ਵਧੀਆ ਸਾਫ਼ ਸਫਾਈ ਕਰਕੇ ਹਾਰਨ ਠੀਕ ਹੋ ਗਿਆ ਹੈ ਨਾ। ਜੇ ਤੜਕੇ ਕਿਤੇ ਲੈ ਕੇ ਗਏ, ਮਤਲਬ ਤੜਕੇ, ਹਾਂ, ਉਦੋਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਮੇਰੇ ਵੀਰ। ਅਤੇ ਬਾਕੀ ਓਕੇ ਦੀ ਰਿਪੋਰਟ, ਸਾਰੀਆਂ ਤਾਰਾਂ ਦਾ ਡਨ ਓਕੇ ਆ। ਦੇਖੋ ਇੱਥੇ ਜਿਹੜੀਆਂ ਇੰਨੀਆਂ ਤਾਰਾਂ ਨਾ ਆ ਰਹੀਆਂ, ਇਹਨਾਂ 'ਚ ਹੀ ਪ੍ਰੋਬਲਮ ਸੀ ਇਹਨਾਂ ਤਾਰਾਂ 'ਚ, ਉਹ ਪਰਲੀਆਂ 'ਚ ਹੈ ਨਹੀਂ ਸੀ। ਉਹ ਵੇਖੋ ਪਰਲੀਆਂ ਤਾਰਾਂ ਇਹਨਾਂ 'ਚ ਸੀ, ਤਾਂ ਕਰਕੇ ਇਹਨੂੰ ਮੈਂ ਇੱਥੇ ਆ ਸਾਰੇ ਉਵੇਂ ਤਾਂ ਮੈਂ ਬੰਦ ਕਰਤੇ ਆਹ, ਪਰ ਜਿਹੜੇ ਉਹ ਰਹਿ ਗਏ ਨਾ ਉੱਧਰ ਦੋ ਤਾਰਾਂ ਰਹਿ ਗਈਆਂ। ਇਹ ਆਹ ਵੇਖੋ ਇੱਧਰ ਰਹਿ ਗਈਆਂ ਆਹ ਤਾਰ ਅਤੇ ਟੇਪ 'ਚ ਕਰਨ ਵਾਲੀ ਅਤੇ ਇੱਕ ਇਸ 'ਤੇ, ਬਾਕੀ ਇਹਨਾਂ ਦੋਨਾਂ 'ਤੇ ਕਰਕੇ ਅਤੇ ਬਾਕੀ ਸਾਰੀਆਂ ਫਿਰ ਸਾਰੀਆਂ ਤਾਰਾਂ ਇਕੱਠੀਆਂ ਜੋੜ ਕੇ ਉੱਧਰਲੀਆਂ ਅਤੇ ਇੱਧਰਲੀਆਂ ਆਹ ਟੇਪ ਸਾਰਿਆਂ ਦੇ ਉੱਤੋਂ ਦੀ ਕਰਕੇ ਅਤੇ ਤਾਹਾਂ ਬਿਲਕੁਲ ਤਾਂ ਚਪੇੜ ਦੇਣੀ ਆ, ਕਿਉਂਕਿ ਬਾਕੀ ਜੇ ਆਪਾਂ ਥੱਲੇ ਰੱਖਾਂਗੇ ਉਵੇਂ ਥੱਲੇ ਕੁਛ ਹੁੰਦਾ ਤਾਂ ਨਹੀਂ, ਫਿਰ ਵੀ ਆਪਾਂ ਆ ਮੈਂ ਮੁੜਕਾ ਪੂੰਝਣ ਨੂੰ ਆਹ ਮੇਰੀਆਂ ਐਨਕਾਂ ਤੇ ਜੇ ਮੈਂ ਦੇਖਦਾ ਹੁਣੇ ਕਰ ਦਿੰਦਾ ਉਹਨੂੰ ਤਾਂ ਸੈੱਟ। ਤੇ ਬਾਕੀ ਫਿਰ ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਏ ਬਾਏ ਮਿੱਤਰੋ, ਮਿਲਦੇ ਨੈਕਸਟ ਵੀਡੀਓ।